ਤਸਵੀਰਾਂ ਵਿੱਚ ਪਲਟੀਆਂ ਮਾਰ ਰਹੀ ਕਾਰ ਕੋਈ ਸਟੰਟ ਨਹੀਂ, ਬਲਕਿ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ, ਜੋ ਪਲਟੀਆਂ ਖਾਂਦੇ ਹੋਏ ਸੜਕ ਦੇ ਦੂਜੇ ਪਾਸੇ ਜਾ ਡਿੱਗੀ। ਇਹ ਹਾਦਸਾ ਲੁਧਿਆਣਾ ਬਸਤੀ ਜੋਧੇਵਾਲ ਮੇਨ ਜੀਟੀ ਰੋਡ ਤੇ ਉਸ ਸਮੇਂ ਵਾਪਰਿਆ, ਜਦੋਂ ਕਾਰ ਚਲਾਉਣ ਵਾਲੇ ਡਰਾਈਵਰ ਨੂੰ ਨੀਂਦ ਦਾ ਝਟਕਾ ਲੱਗ ਗਿਆ ਅਤੇ ਕਾਰ ਪਲਟੀਆਂ ਮਾਰਦੇ ਦੂਜੇ ਪਾਸੇ ਜੀਟੀ ਰੋਡ ਸਮੁੰਦਰ ਨਗਰ ਵੱਲ ਜਾ ਗਿਰੀ। ਦੱਸਿਆ ਜਾ ਰਿਹਾ ਹੈ ਕਿ ਇਨੋਵਾ ਕਾਰ ਦੇ ਵਿੱਚ ਬੈਠਾ ਪਰਿਵਾਰ ਯਾਤਰਾ ਤੋਂ ਆ ਰਹੇ ਸਨ, ਜਿਸ ਦੇ ਵਿੱਚ ਦੋ ਬੱਚੇ, ਦੋ ਮਹਿਲਾ ਅਤੇ ਦੋ ਬੰਦੇ ਬੈਠੇ ਸਨ। ਪਲਟੀ ਹੋਈ ਕਾਰ ਦੇ ਵਿੱਚ ਫਸੇ ਹੋਏ ਪਰਿਵਾਰ ਨੂੰ ਬੜੀ ਮੁਸ਼ਕਲਾਂ ਦੇ ਨਾਲ ਲੋਕਾਂ ਦੇ ਵੱਲੋਂ ਬਾਹਰ ਕੱਢਿਆ ਗਿਆ ਅਤੇ ਪਰਿਵਾਰ ਬਾਲ-ਬਾਲ ਬਚ ਗਿਆ। ਦੱਸਿਆ ਜਾ ਰਿਹਾ ਹੈ ਕਿ ਸੱਟਾਂ ਸਿਰਫ ਮਾਮੂਲੀ ਲੱਗੀਆਂ ਨੇ ਅਤੇ ਡੈਮੇਜ ਹੋਈ ਕਾਰ ਨੂੰ ਲੋਕਾਂ ਦੇ ਵੱਲੋਂ ਸਿੱਧਾ ਕੀਤਾ ਗਿਆ। ਜਾਣਕਾਰੀ ਮੁਤਾਬਕ ਪਰਿਵਾਰ ਲੁਧਿਆਣਾ ਦੇ ਸਿੰਗਾਰ ਸਿਨੇਮਾ ਧਰਮਪੁਰਾ ਦੇ ਰਹਿਣ ਵਾਲੇ ਸਨ।
ਆ ਭਾਜੀ ਜੀਵਨ ਸਿੰਘ।
ਭਾਈ, ਇਹ ਗੱਡੀ ਪਲਟੀ ਹੈ, ਕਿਸ ਤਰ੍ਹਾਂ ਕਿੱਧਰੋਂ ਆ ਰਹੀ ਸੀ, ਕਿਤੇ ਕਿੱਧਰ ਜਾ ਰਹੀ?
ਇਹ ਤਾਂ ਭਾਜੀ ਹੁਣ ਮੈਨੂੰ ਪਤਾ ਨਹੀਂ ਇੱਧਰੋਂ ਆ ਰਹੀ ਸੀ ਕਿ ਇੱਧਰੋਂ ਆ ਰਹੀ, ਮੈਂ ਇੱਧਰੋਂ ਆ ਰਿਹਾ ਸੀਗਾ। ਤੇ ਭਾਜੀ ਜਦੋਂ ਗੱਡੀ ਮਤਲਬ ਅਸੀਂ ਇੰਨਾ ਦੇਖਿਆ ਵਾ, ਜਦੋਂ ਗੱਡੀ ਫੁੱਟਬਾਲ ਤੇ ਚੜ੍ਹੀ ਆ, ਫੁੱਟਬਾਲ ਤੇ ਚੜ੍ਹਦੇ ਸਾਰੇ ਪੁੱਠੀ ਹੋ ਗਈ ਆ।
ਇਹਦੇ ਵਿੱਚ ਕੁਝ ਬੰਦੇ ਅ, ਕੋਈ ਪਰਿਵਾਰ ਵੀ ਬੈਠੇ ਸੀ?
ਹਾਂਜੀ, ਪਰਿਵਾਰ ਸੀਗੇ ਸਾਰੇ ਜੀ।
ਅ, ਕੋਈ ਸੱਟਾਂ ਸੁੱਟਾਂ ਲੱਗੀਆਂ ਤਾਂ?
ਸੱਟਾਂ ਜੀ ਥੋੜ੍ਹੀ ਥੋੜ੍ਹੀਆਂ ਲੱਗੀਆਂ ਸੱਟਾਂ, ਜਾਣੀ ਕਿ ਭੱਜ ਕੇ ਮੌਕੇ ਤੇ ਬੰਦਿਆਂ ਨਾਲ ਸਾਂਭ ਲਏ ਆ।
ਤੇ ਅ, ਕੋਈ ਗੱਡੀ ਬਿਲਕੁਲ ਡੈਮੇਜ ਹੋ ਗਈ ਹੈ?
ਡੈਮੇਜ ਤਾਂ ਤੁਹਾਨੂੰ ਸਾਹਮਣੇ ਦੇਖ ਲਓ ਜੀ।
ਤੇ ਬਚਾਅ ਹੋ ਗਿਆ ਜਿਸ ਤਰ੍ਹਾਂ?
ਹਾਂ ਹਾਂ, ਨਹੀਂ ਡੈਮੇਜ ਪੂਰੀ ਹੋ ਗਈ ਹੈ ਗੱਡੀ ਦੇ ਮੂਹਰੇ।
ਤੇ ਪਤਾ ਲੱਗਿਆ ਬੰਦੇ ਕਿੱਥੋਂ ਆ ਰਹੇ ਸੀ, ਕਿੱਥੇ ਦੇ ਰਹਿਣ ਵਾਲੇ ਆ?
ਇੱਥੇ ਲੁਧਿਆਣੇ ਦੇ ਆ ਜੀ ਬੰਦੇ ਤਾਂ। ਹਾਂਜੀ, ਇਹ ਨਹੀਂ ਪਤਾ ਜੀ, ਸ਼ਿੰਗਾਰ ਸਿਨੇਮੇ ਕੋਲ ਰਹਿੰਦੇ ਆ ਕਹਿੰਦੇ ਜੀ।
ਕਿਤੇ ਯਾਤਰਾ ਤੋਂ ਆ ਰਹੇ ਸੀ? ਤੇ ਗੱਡੀ ਦੇਖਿਆ ਤੁਸੀਂ, ਇਹਨੂੰ ਗੱਡੀ ਨੂੰ ਸਿੱਧਾ ਵੀ ਕੀਤਾ ਹੈਗਾ ਤੁਹਾਡੇ ਵੱਲੋਂ ਬੰਦੇ ਮਿਲ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਉਸ ਵੇਲੇ ਮਾਹੌਲ ਸੀਗਾ ਜਿਸ ਹਿਸਾਬ ਨਾਲ ਗੱਡੀ ਪਲਟੀ ਹੈ?
ਮੈਂ ਕਿਹਾ ਜੀ ਪੂਰਾ ਮਾਹੌਲ ਗਰਮ ਸੀਗਾ, ਤੁਹਾਡੇ ਸਾਹਮਣੇ ਚੀਂਕ ਚਿੰਘਾੜਾ ਪੈ ਰਿਹਾ, ਅੰਦਰ ਬੱਚੇ ਸੀਗੇ, ਲੇਡੀਜ਼ ਸੀਗੇ।
ਕਿੰਨੇ ਕੁ ਬੱਚੇ ਸੀ ਅੰਦਰ?
ਦੋ ਬੱਚੇ ਸੀਗੇ, ਇੱਕ ਛੋਟਾ ਬੱਚਾ ਸੀ, ਇੱਕ ਵੱਡਾ ਸੀਗਾ ਬੱਚਾ।
ਕੋਈ ਹੋਰ ਪਰਿਵਾਰ ਦੇ ਲੇਡੀਜ਼ ਵੀ ਸੀ?
ਨਹੀਂ, ਹੋਰ ਨਹੀਂ ਸੀਗੇ, ਬੰਦੇ ਸੀਗੇ।
ਦੋ ਲੇਡੀ ਸੀਗੀਆਂ।
ਦੋ ਲੇਡੀਜ਼, ਤਿੰਨ ਲੇਡੀਜ਼ ਸੀਗੇ, ਇੱਕ ਬੱਚਾ ਸੀਗਾ, ਇੱਕ ਉਹ ਤੋਂ ਵੱਡਾ ਬੱਚਾ ਸੀ, ਇੱਕ ਲੇਡੀਜ਼ ਸੀਗੇ।
ਤੇ ਹੁਣ ਚਲੇ ਗਏ ਨੇ, ਠੀਕ ਠਾਕ ਨੇ?
ਹਾਂਜੀ, ਉਹ ਠੀਕ ਠਾਕ ਆ, ਚਲੇ ਗਏ ਨੇ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.